ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਅੱਜ ਅਸੀਂ ਚੱਲੇ ਜੀ ਕਲਾਨੇ ਮਾਤਾ ਦੇ ਮੱਥਾ ਟੇਕਣ। ਪਿੰਡ ਸਾਰਾ ਸਾਡਾ ਜੀ।
ਗਰਮੀ ਬਹੁਤ ਆ, ਥੋੜਾ ਸੁਨੇਹਾ ਚੱਲੇ ਆ ਅਸੀਂ।
ਬਹੁਤ ਲੇਟ ਹੋ ਗਏ ਵੈਸੇ ਅਸੀਂ ਐਤਕੀ ਤਾਂ, ਕਿਉਂਕਿ ਥੋੜ੍ਹੇ ਦਿੱਕਤ ਆ ਗਈਆਂ ਸੀਗੀਆਂ। ਸਾਰੇ ਬੱਚੇ ਤਿਆਰ ਬੈਠੇ ਆ ਭਾਈ, ਗਗਨ, ਸੀਰੀਆ, ਦਿਲੀ, ਕਿਰਨਾ, ਸਾਡੀ ਮਾਤਾ, ਸਾਰੇ ਚੱਲੇ ਅੱਜ। ਜਾਣਾ ਤਾਂ ਪਹਿਲਾਂ ਸੀ ਵੈਸੇ, ਥੋੜ੍ਹੀਆਂ ਦਿੱਕਤਾਂ ਹੋ ਗਈਆਂ ਸੀ, ਜਾਇਆ ਨਹੀਂ ਗਿਆ। ਹੁਣ ਜਾ ਰਹੇ ਹਾਂ, ਦਿਖਾਵਾਂਗੇ ਸਾਰਾ।
ਦੁਬਾਰੇ ਗਰਮੀ ਹੋ ਗਈ ਯਾਰ ਹਨਾ।
ਗਰਮੀ ਬਹੁਤ ਹੋ ਗਈ, ਜਲਦੀ ਹੋ ਗਈ ਮੀਂਹ ਤੋਂ ਬਾਅਦ।
ਇਹਦਾ ਮੀਂਹ ਮੀਂਹ ਨਹੀਂ ਪਿਆ ਯਾਰ ਹੈ।
ਹਾਂ, ਉਹ ਵੀ ਛੇਤੀ ਹੋ ਗਈ ਗਰਮੀ। ਤੇ ਉੱਥੇ ਦਿਖਾਵਾਂਗੇ ਤੁਹਾਨੂੰ ਸਾਰਾ ਭਾਈ ਜਾ ਕੇ, ਮਾਤਾ ਦੇ ਕਰਾਵਾਂਗੇ ਦਰਸ਼ਨ। ਬਣੇ ਰਹੋ ਆਪਣੇ ਨਾਲ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਸਾਰਾ ਕੁਝ। ਹੁਣ ਪਹੁੰਚ ਗਏ ਜੀ ਪਿੰਡ ਫਲੇੜਾ। ਫਲੇੜਾ ਪਿੰਡ ਆਪਣੇ ਨਾਲ ਹੀ ਹੈ ਜੀ, ਤਿੰਨ ਕਿਲੋਮੀਟਰ ਹੀ ਹੈ ਸਾਰਾ ਆਪਣੇ ਤੋਂ। ਉੱਥੇ ਪਹੁੰਚ ਚੁੱਕੇ ਆ। ਸੜਕ ਵੈਸੇ ਬਹੁਤ ਖਰਾਬ ਆ, ਇਹ ਸੜਕ ਬਣੀ ਨਹੀਂ ਬਹੁਤ ਚਿਰ ਹੋ ਗਿਆ।
ਥੋੜਾ ਥੋੜਾ ਪਾਊਡਰ ਲਗਾ ਰਿਹਾ।
ਇਹ ਕਹਿੰਦੇ ਜਿਹਨੇ ਮੇਕਅਪ ਨਹੀਂ ਕਰਿਆ ਉਹਨਾਂ ਇਹ ਨਹੀਂ ਬਣਦੀ, ਪਤਾ ਨਹੀਂ ਕੀ ਚੱਕਰ।
ਇਹ ਨਹੀਂ ਬਣਦੀ ਸਾਰੀ ਉਮਰ ਹਨਾ।
ਬਣੇ ਰਹੋ, ਅੱਗੇ ਦਿਖਾਵਾਂਗੇ ਤੁਹਾਨੂੰ।
ਤਰਨਤਾਰਨ ਸਾਹਿਬ ਲੇੜਾ ਗੁਰੂ ਘਰ ਬਹੁਤ ਸੋਹਣਾ ਬਣਿਆ ਬਾਈ ਇਹ, ਬਹੁਤ ਸੋਹਣਾ।
ਇਹ ਜੀ ਗੁਰਦੁਆਰਾ ਫਲੇੜਾ ਪਿੰਡ ਦਾ ਜੀ ਗੁਰਦੁਆਰਾ ਸਾਹਿਬ ਆ, ਬਹੁਤ ਸੋਹਣਾ ਬਣਿਆ ਹੋਇਆ ਘਰ। ਮੈਂ ਵੀ ਆਇਆ ਕਿੱਦੀ ਵਾਰੀ, ਬਹੁਤ ਸੁੰਦਰ ਸਥਾਨ ਬਣਿਆ ਹੋਇਆ ਜੀ ਪਿੰਡ ਫਲੇੜਾ।
ਸਾਰੇ ਬਹੁਤ ਦੀਵਾਨ ਹਾਲ।
ਪਿੰਡ ਫਲੇੜੇ ਤੋਂ ਚੱਲੇ ਜੀ ਅੱਗੇ ਆਪਾਂ, ਬਣੇ ਰਹੋ, ਦਿਖਾਵਾਂਗੇ ਤੁਹਾਨੂੰ। ਲਓ ਜੀ ਦੇਖੋ ਬਈ ਕਪੈਨਾਂ ਚੱਲ ਪਈਆਂ, ਭਰਾਈ ਹੋਣ ਲੱਗ ਗਈ।
ਹਾਂ, ਚੱਲ ਪਿਆ ਭਾਈ ਸੀਜ਼ਨ,
ਟਾਈਮ ਚੱਲੀ, ਪਹਿਲੀ ਕਪੈਨ ਮਿਲੀ ਹੈ ਵੈਸੇ ਤਾਂ, ਵੱਢਣ ਲੱਗ ਰਹੇ ਨੇ ਦੇਖੋ।
ਹੁਣ ਕਰ ਦੇਣਗੇ ਮੋਗੇ ਇਹ। ਚਲੋ ਸੁੱਖ ਸ਼ਾਂਤੀ ਨਾਲ
ਥੋੜਾ ਮੀਂਹ ਪੈਣ ਕਰਕੇ ਇਹਦਾ ਕੰਮ ਹੁਣ ਚੱਲ ਪਾਂਦਾ ਫਿਰ, ਤਾਂ ਥੋੜਾ ਲੇਟ ਆ, ਮੀਂਹ ਪਿਆ ਥੋੜਾ ਜਿਹਾ ਤਾਂ, ਨਹੀਂ ਤਾਂ ਵੈਸੇ ਚੱਲ ਹੀ ਪੈਂਦਾ ਕੰਮ।
ਪਰਮਾਤਮਾ। ਦੋ ਦਿਨ ਲੇਟ ਹੋ ਗਏ ਆ।
ਸਸਤਾ ਦੇਖੋ ਜੀ, ਮੰਡੀ 'ਚ ਕਣਕ ਵਾਹਵਾ ਆ ਚੁੱਕੀ ਹੈ, ਬਾਹਰ ਦੀ ਗੱਲ ਹੈ। ਦੇਖੋ ਵਾਹਵਾ ਢੇਰੀਆਂ ਆ ਗਈਆਂ ਜੀ। ਸਸਤਾ ਪਿੰਡ ਵਢਾਈ ਮਤਲਬ ਚੱਲ ਪਈ ਵਾਹਵਾ, ਮੀਂਹ ਕਰਕੇ ਥੋੜਾ ਲੇਟ ਆ, ਨਹੀਂ ਤਾਂ ਹੋਰ ਵੱਧ ਜਾਂਦਾ ਕੰਮ। ਦੇਖੋ ਜੀ ਕਣਕ ਵਾਹਵਾ ਆ ਰਹੀ ਆ। ਲਓ ਜੀ ਆ ਗਿਆ, ਪਹੁੰਚ ਚੁੱਕੇ ਆ। ਹੁਣ ਆਪਾਂ ਜਾਵਾਂਗੇ ਸਸਤੇ ਵਾਸ ਬੁਢਲਾਡੇ ਨੂੰ। ਸੜਕਾਂ ਵੈਸੇ ਪਿੰਡਾਂ 'ਚ ਬਹੁਤ ਖਰਾਬ ਨੇ,
ਹੈ
ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਤਾਂ ਕਰਕੇ ਭਾਈ
ਆਪਣੇ ਹੀ ਬਣੀਆਂ ਯਾਰ, ਇਹਦੇ ਕਿੱਥੇ ਬਣਨਗੇ, ਇਹਦਾ ਬਹੁਤ ਵਾਲੇ ਪਿੱਛੇ ਆ ਵਿਚਾਰਾ
ਹੋਰ ਕਿਤੇ ਵੀ ਬੁਰਾ ਹਾਲ ਸੜਕਾਂ ਦੇ, ਸਾਰੇ ਪਿੰਡ ਸਾਡੇ ਤਾਂ ਉਹਦੀ ਬੁਰਾ ਹਾਲ ਆ, ਇੱਥੇ ਥੋੜ੍ਹਾ ਹੋਰ ਜ਼ਿਆਦਾ ਬੁਰਾ ਹਾਲ ਆ।
ਰਗੜਿਆ ਪਹੁੰਚ ਚੁੱਕੇ ਆਪਾਂ।
ਨਾਲੇ ਇਹ ਚੀਜ਼ਾਂ ਇੱਧਰ ਦੀਆਂ ਤਾਂ ਹੈਗੀਆਂ ਵੀ ਆ ਓਏ
ਹੋਰ ਆ ਮੱਝਾਂ ਦੇਖੋ ਜਿਵੇਂ ਟੋਬੇ 'ਚ ਨਵਾਉਂਦੇ ਨੇ, ਸਾਡੇ ਤਾਂ ਇਹ ਖਤਮ ਹੀ ਹੋ ਗਏ ਟੋਬੇ ਟੋਬੇ ਹੁਣ। ਵਧੀਆ ਵੈਸੇ ਅੱਗੇ ਪਸ਼ੂ ਬਾਹਰ ਅੰਦਰ ਜਾਂਦੇ ਹੁੰਦੇ ਸੀ ਹਨਾ, ਹੁਣ ਤਾਂ ਇਹ ਬਸ ਤੁਹਾਨੂੰ ਪਤਾ ਹੀ ਆਪਣਾ। ਸਾਡੇ ਪਿੰਡ ਜਿਵੇਂ ਤਿੰਨ ਚਾਰ ਟੋਬੇ ਨੇ, ਖਤਮ ਹੀ ਹੋ ਗਏ, ਬਸ ਟੋਬੇ ਹੀ ਰਹੇ ਇਕੱਲੇ। ਤਾਂ ਬਸ ਬਾਰਿਸ਼ਾਂ ਦਾ ਪਾਣੀ ਪੈਂਦਾ ਇਹਨਾਂ 'ਚ। ਪਸ਼ੂ ਤਾਂ ਹੁਣ ਬਸ ਘਰੇ ਕਿੱਥੇ ਬੰਨੇ ਨੇ, ਉੱਥੇ ਬੰਨੇ ਪਏ ਨੇ ਵਿਚਾਰੇ। ਅੱਗੇ ਹੁੰਦਾ ਸੀ ਪਸ਼ੂ ਬਾਹਰ ਲੈ ਕੇ ਜਾਂਦੇ ਹੁੰਦੇ ਸੀਗੇ, ਛੱਪੜਾਂ ਤੇ ਨਹਾਉਂਦੇ ਪਸ਼ੂ, ਤੁਰਦੇ ਫਿਰਦੇ ਸੈੱਟ ਰਹਿੰਦੇ। ਹੁਣ ਤਾਂ ਜਿੱਥੇ ਇੱਕ ਥਾਂ ਬੰਨੇ ਪਏ ਨੇ, ਬੰਨੇ ਪਏ ਨੇ ਵਿਚਾਰੇ। ਤੋਰਾ ਫੇਰਾ ਬੰਦ ਹੋ ਚੁੱਕਿਆ ਇੱਧਰ ਵੀ ਬਿਲਕੁਲ। ਦਾਤੇ ਵਾਸ, ਦਾਤੇ ਵਾਸ, ਕਲਾਣਾ, ਰੱਲੀ। ਲੋ ਜੀ, ਆਹ ਸੜਕ ਲੱਗਦਾ ਜੀ ਵਧੀਆ ਆ ਗਈ ਹੁੰਦੀ ਹੈ ਜਾਂ ਥੋੜ੍ਹੀ ਜਿਹੀ ਐਂ ਮੁੜਨਾ
ਅਜੇ ਆਈ ਹੈ ਤਾਂ ਇੱਧਰ ਇੱਧਰ ਨਹੀਂ, ਇੱਧਰ ਬਣੀ ਆ।
ਹੈ। ਉਹ ਬਣੀ ਵੀ ਹੈ ਜਿੱਧਰ ਅਸੀਂ ਜਾਣਾ ਭਾਈ, ਇੱਧਰ ਦਾ ਉਹੀ ਹਾਲ ਹੈ। ਚਲੋ ਕੀ ਕਰ ਸਕਦੇ ਆ ਨਾ, ਸਿਸਟਮ ਹੀ ਇੱਦਾਂ ਦੇ ਹੁੰਦੇ ਨੇ ਆਪਣੇ ਕੋਲ, ਸਰਕਾਰਾਂ ਦੇ ਸਿਸਟਮ ਵੀ ਇਹੋ ਜਿਹੇ ਨੇ। ਪਿੰਡਾਂ 'ਚ ਤਾਂ ਵਿਕਾਸ ਬਹੁਤ ਔਖਾ ਹੀ ਹੁੰਦਾ। ਚਲੋ ਹੌਲੀ ਹੌਲੀ ਹੋਈ ਜਾਊਗਾ।
ਹਰੀ ਨੂੰ ਵੀ ਦੱਸਿਆ ਨਹੀਂ ਹੋਏ।
ਲਓ ਜੀ, ਬੁਢਲਾਡਾ ਰੋਡ ਦੇ ਉੱਤੇ ਚੜ੍ਹ ਚੁੱਕੇ ਆਪਾਂ। ਵੱਡਾ ਰੋਡ ਆ ਗਿਆ ਜੀ ਸ਼ੁਕਰ ਸਿੰਘ ਸੜਕਾਂ ਤੋਂ ਬਾਅਦ
ਆਪਾਂ ਕਲਾਣੇ ਸੜਕ ਦੇ ਦੀ ਕਲਾਣਾ ਲਿਖਿਆ ਹੋਇਆ, ਮੈਂ ਕਿਹਾ ਦਿਖਾ ਲਈ।
ਫੁੱਲ ਵਾਲਾ ਰੋਡ
ਤੇ ਬਾਅਦ ਆ ਗਿਆ ਇੱਧਰ ਮੋੜ ਦਿਓ।
ਪਹੁੰਚ ਕਲਾਣੇ ਨੂੰ।
ਹਾਂ,
ਕਲਾਣਾ ਰੋਡ ਲੱਭਦੇ ਜੀ, ਇੱਧਰ ਦੀ ਅਸੀਂ ਘੱਟ ਆਏ ਹਾਂ ਥੋੜ੍ਹਾ ਜਿਹਾ।
ਆਹੀ ਨਹੀਂ ਆਹ ਕਲਾਣਾ ਆਉਂਦੇ ਨਹੀਂ ਆਉਂਦੇ ਆ ਆਹ ਨਹੀਂ ਆਹ ਸੀ ਆ
ਆਹੀ ਉਹ ਆ ਗਿਆ ਅੱਗੇ, ਉਹ ਲਿਖਿਆ ਹੋਇਆ ਕਲਾਣਾ, ਆਹੀ ਹੈ। ਲਓ ਜੀ, ਹੁਣ ਕਲਾਣਾ ਦੀ ਸੜਕ ਅਸੀਂ ਮੁੜ ਚੱਲੇ ਆ। ਸਿੰਘ ਰੋਡ ਫਿਰ ਚੱਲੂ, ਮਟਰ ਰੋਡ।
ਸਿੰਗਲ ਆ ਉਧਰ ਟ੍ਰੈਫਿਕ ਘੱਟ।
ਅੱਛਾ, ਇਹ ਕਿਹੜਾ ਪਿੰਡ ਹੈ? ਬੁਢਲਾਡਾ ਹੀ ਹੈ ਤਾਂ ਇਹ ਦਾਤੇਵਾਸ ਹੈ।
ਇਹ ਦਾਤੇ ਵਾਹ ਬਾਈ।
ਦਾਤਿਆ ਦਾਤੇਵਾਸ ਪਿੰਡ ਪਹੁੰਚ ਚੁੱਕੇ ਹਾਂ ਜੀ। ਇਹ ਸਕੂਲ ਹੈ, ਸਰਕਾਰੀ ਸੈਕੰਡਰੀ ਸਕੂਲ ਪਿੰਡ ਦਾਤੇਵਾਸ। ਬਣੇ ਰਹੋ ਜੀ, ਅੱਗੇ ਦਿਖਾਵਾਂਗੇ ਤੁਹਾਨੂੰ। ਉਹ ਜੀ ਅੰਡਰ ਬ੍ਰਿਜ ਆ ਗਿਆ, ਦੇਖੋ ਪਾਣੀ
ਉਹ ਦੇਖੋ, ਇਹ ਪਾਣੀ ਟੁੱਟਿਆ, ਘੱਗਰ ਟੁੱਟ ਕੇ ਆ ਗਿਆ।
ਘੱਗਰ ਟੁੱਟ ਕੇ ਆ ਗਿਆ ਕਹਿੰਦੇ ਪਾਣੀ। ਦੇਖੋ ਜੀ, ਅੰਡਰ ਬ੍ਰਿਜਾਂ ਦਾ ਹੀ ਪੰਗਾ ਹੈ। ਅੰਡਰ ਬ੍ਰਿਜ ਹੁੰਦੇ ਜਿਹੜੇ ਮੀਂਹ ਪਏ ਤੋਂ ਭਰ ਜਾਂਦੇ ਨੇ ਇਹ। ਲਹਿਰੇ ਵਾਲਾ ਹੋ ਗਿਆ ਤੇਰਾ, ਸੁਨਾਮ ਵਾਲਾ ਹਨਾ, ਸਾਰਾ ਪਾਣੀ ਇਕੱਠਾ ਹੋ ਜਾਂਦਾ ਨਾ। ਚਲੋ ਇਹ ਆ ਭਾਈ ਅੰਡਰ ਬ੍ਰਿਜ ਦੇਖਦੇ ਹੋ। ਲੈ ਭਾਈ, ਬਾਈਆਂ ਨੂੰ ਬਾਹਲੀ ਕਾਹਲੀ ਹੈ ਮੈਨੂੰ ਲੱਗਦਾ। ਇੱਕ ਖੇਤ 'ਚ ਦੋ ਕਪੈਨਾਂ ਇਕੱਠੀਆਂ ਚੱਲ ਰਹੀਆਂ ਨੇ। ਦੇਖੋ, ਖੇਤ ਇੱਕ ਇੱਕ ਕਪੈਨਾਂ ਦੋ ਨੇ। ਉਹਦਾ ਕਿਤੇ ਜਾਣਾ ਹੋਊ ਵਿਚਾਰਿਆਂ ਨੇ ਭਾਈ, ਕਾਹਲੀ ਹੁੰਦੀ ਹੈ ਕਈ ਵਾਰ ਕੋਈ ਨਾ, ਕਾਰਨ ਕੋਈ ਤਾਂ ਹੋ ਸਕਦਾ। ਇੱਕ ਖੇਤ ਆ, ਦੋ ਕਪੈਨਾਂ ਇਕੱਠੀਆਂ ਚੱਲ ਰਹੀਆਂ ਨੇ। ਆਹ ਜਿਹਾ ਸਿਸਟਮ ਭਾਈ ਚੱਲ ਪਿਆ। ਅੱਜ ਵਿਸਾਖੀ ਵੀ ਹੈ, ਤੇਰਾਂ ਅਪ੍ਰੈਲ ਸਾਲ ਦਾ ਖਾਲਸਾ ਦਾ ਦਿਨ ਵੀ ਹੈ, ਗੁਰੂ ਨਾਨਕ ਜਨਮ ਦਿਨ ਵੀ ਸੀਗਾ ਆਏ।
ਚੱਕ
ਫਿਰ
ਇਹ ਪਿੰਡ ਆ ਗਿਆ ਜੀ ਦਰਿਆਪੁਰ।
ਉਹ ਨਹੀਂ ਆਉਂਦੇ ਉਹ।
ਦਰਿਆਪੁਰ ਪਿੰਡ ਆ ਜੀ, ਨਾਮ ਦੇਖੋ ਦਰਿਆਪੁਰ।
ਉਹ ਵੜ ਗਈ ਜਿਹੜੀ ਅੰਦਰ
ਦੇਖੋ ਜੀ ਪਿੰਡਾਂ ਦੇ ਮਾਹੌਲ ਘੈਂਟ ਹੁੰਦੇ ਨੇ ਵੈਸੇ। ਦੇਖੋ ਪਾਥੇ ਲੱਦਿਆਂ ਦਾ ਰੇੜੇ ਤੇ ਇਹ ਸਿਸਟਮ ਪਿੰਡਾਂ 'ਚ ਹੀ ਹੁੰਦਾ ਨਾ।
ਆ ਘਰ ਉਹਨਾਂ ਦੀ ਹੈ।
ਦੇਖੋ ਇਹਨਾਂ ਦੇ ਹੈ ਪਿੰਡਾਂ ਦਾ ਮਾਹੌਲ ਘੈਂਟ ਹੁੰਦਾ ਵੈਸੇ।
ਹਾਂ, ਪਿੰਡਾਂ ਦਾ ਕਹਿੰਦਾ ਮਾਹੌਲ ਭਾਈ।
ਆਹ ਬੈਠੇ ਨੇ ਪਿੰਡਾਂ ਦੇ ਮਾਹੌਲ ਨਾਲ, ਸ਼ਹਿਰਾਂ ਨੇ ਕਿੱਥੇ ਬਹਿ ਜਾਣਗੇ ਇਹ, ਜਾਂ ਬਾਹਰਲੇ ਦੇਸ਼ ਵਾਲੇ ਕਿੱਥੇ ਬਹਿ ਜਾਣਗੇ।
ਹਾਂ, ਉਰੋਂ ਜੇ ਚੜੇ ਤੇ ਇੱਧਰ ਨੂੰ ਜੇ ਸੀ ਇਹਨਾਂ ਦਾ।
ਆਹ ਲੈਂਦੇ ਨਜ਼ਾਰੇ ਪਿੰਡਾਂ ਦੇ, ਇਹ ਤਾਂ ਨਜ਼ਾਰਾ ਪਿੰਡਾਂ 'ਚ, ਇਹਦਾ ਮੰਨਣਾ ਪਊ।
ਆਹੀ ਹੈ ਜੀ ਚੈਨਲ ਦਾ ਨਾਮ ਵੀ ਪੇਂਡੂ ਬਲੌਗ ਸਾਡੇ ਚੈਨਲ।
ਆਹ ਬਾਈ ਜੀ ਪੇਂਡੂ ਬਲੌਗ ਸਾਡੇ ਚੈਨਲ ਦਾ ਨਾਮ। ਜੇ ਨਜ਼ਾਰੇ ਪਿੰਡਾਂ 'ਚ ਨੇ, ਉਹ ਨਜ਼ਾਰੇ ਵੱਖਰੇ ਹੀ ਨੇ। ਪਿੰਡਾਂ ਦੀ ਦੁੱਖ ਤਕਲੀਫਾਂ ਚਲੋ ਹੁੰਦੀਆਂ ਨੇ, ਪਰ ਨਜ਼ਾਰੇ ਵੀ ਪਿੰਡਾਂ 'ਚ ਹੀ ਨੇ। ਖੜੇ ਟਰੈਕਟਰ ਦੇਖੋ, ਐਂ ਚੱਲਦਾ ਮਾਹੌਲ ਬਾਈ ਪਿੰਡ ਦਰਿਆਪੁਰ। ਹਾਂ, ਆਪਣੇ ਪਿੰਡ ਵਾਲਾ ਨਹੀਂ ਲਾਇਆ, ਵੀ ਲਾਉਣ ਵਾਲਾ ਆਪਣੇ ਪਿੰਡ ਜਿਹੜਾ ਮੇਰਾ ਪਿੰਡ ਮੇਰੀ ਸ਼ਾਨ। ਸਰਪੰਚ ਨੂੰ ਕਹਿੰਦੇ ਵੀ ਇਹ ਕੰਮ ਤਾਂ ਕਰਦੇ, ਚੱਲ ਹੋਰ ਤਾਂ ਦੇਖੀ ਜਾਊ।
ਹਾਂ,
ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਦਰਿਆਪੁਰ ਦਾ ਜੀ ਗੁਰਦੁਆਰਾ ਸਾਹਿਬ ਸੀਗਾ।
ਦਰਿਆਪੁਰ
ਅੱਗੇ ਬਣੇ ਰਹੋ, ਦਿਖਾਵਾਂਗੇ ਤੁਹਾਨੂੰ। ਲਓ ਜੀ ਕਲਾਣੇ ਫਾਈਨਲੀ ਪਹੁੰਚ ਚੁੱਕੇ ਆ।
ਪਹੁੰਚ ਚੁੱਕੇ ਹਾਂ ਅਸੀਂ
ਮਾਤਾ ਦਾ ਮੰਦਿਰ ਸਾਹਮਣੇ ਦੇਖ ਰਹੇ ਹੋ ਤੁਸੀਂ।
ਮਾਤਾ ਦੇ ਮੰਦਰ ਭਾਈ।
ਪਿਛਲੇ ਸਾਲ ਤੁਸੀਂ ਆਏ ਸੀ ਨਾ, ਮੈਂ ਨਹੀਂ ਆਇਆ, ਤੁਸੀਂ ਆਏ ਮੇਰੇ ਸਾਲ ਤੇ।
ਹਾਂ,
ਲਓ ਜੀ ਐਤਕੀ ਵੱਡੀ ਗੱਡੀ ਲੈ ਕੇ ਆਈਏ, ਏਸੀ ਵਾਲੀ ਗੱਡੀ।
ਮਾਤਾ ਸੁੱਖ ਰੱਖੇ, ਗਾਹਾਂ ਨੂੰ ਅਸੀਂ ਏਸੀ ਵਾਲੀ ਗੱਡੀ ਲੈ ਕੇ ਏਸੀ
ਅੱਗੇ ਤਾਂ ਹੁਣ ਹੀ ਲੇਟ ਆ, ਤਾਂ ਕਰਕੇ ਥੋੜਾ ਬਾਜ਼ਾਰ ਘੱਟ, ਤੁਹਾਨੂੰ ਪਤਾ ਹੀ ਹੈ ਜਿਹੜਾ ਸਾਰਾ ਫੁੱਲ ਭਰਿਆ ਹੁੰਦਾ ਹਨਾ। ਦੇਖੋ ਜੀ ਇਹ ਮਾਤਾ ਦਾ ਮੰਦਿਰ ਅੱਗੇ ਚੱਲਾਂਗੇ ਅੰਦਰ, ਹੁਣ ਦਿਖਾਵਾਂਗੇ ਮੱਥਾ ਟੇਕ ਕੇ।
ਕੋਈ ਨਾ ਕੋਈ ਲੈ ਲਾਂਗੇ, ਲੈ ਲਾਂਗੇ। ਕੋਈ ਨਾ, ਬੁੜੀਆਂ ਹੀ ਤਾਂ ਲੈ ਲਓ।
ਲਓ ਜੀ ਲੈਣ ਕੇ ਭੋਗ ਮਾਤਾ ਤੋਂ ਭਾਈ, ਦੇਖੋ ਮਾਤਾ ਵਿਚਾਰੀ, ਚਲੋ ਹਨਾ ਇਹ ਲੋੜਵੰਦ ਨੂੰ ਲੈਣਾ ਚਾਹੀਦਾ ਆਪਾਂ ਨੂੰ ਸਮਾਨ।
ਹੋਰ ਆ ਸਾਰੀਆਂ ਨੂੰ ਇਹਨਾਂ ਨੂੰ ਦੇਤਾ।
ਜਦੋਂ ਮਾਤਾ
ਲੈ ਲੈ ਪੁੱਤ।
ਘੰਟਾ ਘੰਟਾ ਆਖਿਆ ਤੈਨੂੰ ਮੈਂ। ਲਓ ਜੀ ਪਹੁੰਚ ਚੁੱਕੇ ਹਾਂ ਭਾਈ, ਭੋਗ ਲੈ ਲਿਆ। ਅੱਗੇ ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੇ ਬਾਜ਼ਾਰ। ਤੁਹਾਨੂੰ ਪਤਾ ਹੀ ਆ ਹੁਣ ਦੁਕਾਨਾਂ, ਕਿਉਂਕਿ ਲੇਟ ਬਹੁਤ ਜ਼ਿਆਦਾ ਆ, ਥੋੜ੍ਹਾ ਜਿਹਾ ਹੁਣ ਘੱਟ ਆ।
ਠੀਕ ਆ।
ਹੂੰ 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 ਲਓ ਭਾਈ ਪਹੁੰਚ ਚੁੱਕੇ ਹਾਂ ਮੰਦਿਰ ਦੇ ਵਿੱਚ ਅੰਦਰ। ਦੇਖੋ ਭਾਈ ਇਹ ਮਾਤਾ ਦਾ ਮੰਦਿਰ, ਸੀਤਲਾ ਮਾਤਾ ਮੰਦਿਰ ਕਲਾਣਾ।
ਸੀਤਲਾ ਮਾਤਾ ਮੰਦਰ ਪਹੁੰਚੀਆਂ ਸੰਗਤਾਂ ਨੂੰ ਕਹਿੰਦਾ ਜੀ ਆਇਆਂ ਨੂੰ।
ਹੁਣ ਭੀੜ ਆ ਭਾਈ, ਨਹੀਂ ਤੁਹਾਨੂੰ ਪਤਾ ਹੀ ਆ ਬਹੁਤ ਭੀੜ ਹੁੰਦੀ ਆ। ਮੱਥਾ ਟੇਕ ਤੇ ਟੇਕਣ 'ਤੇ ਬਹੁਤ ਟਾਈਮ ਲੱਗ ਜਾਂਦਾ ਹੁੰਦਾ।
ਅਸੀਂ ਲੇਟ ਆਏ ਥੋੜ੍ਹਾ ਜਿਹਾ
ਅਸੀਂ ਅੱਜ ਲੇਟ ਤੋਂ ਬਾਹਲੇ ਲੇਟ ਆਏ ਆ, ਕਹਿ ਜ਼ਿਆਦਾ ਲੇਟ ਆਏ ਆ।
ਹੈਂ।
ਇਹ ਉਹ ਬਣਾਉਂਦੇ ਨੇ ਆਪਣਾ ਪੂਰਾ ਪੂਰੇ ਫੁੱਲ ਆ ਜਾਂਦੇ।
ਕੀ ਦੱਸਾਂ ਮੈਂ, ਪਤਾ ਨਹੀਂ ਮੈਨੂੰ। ਹੈ ਕਰ ਪਏ ਜੀ।
ਇਹ ਕੰਮ ਆਇਆ
ਚਲੋ ਮਾਤਾ ਕਰੇ ਕਿਰਪਾ ਭਾਈ, ਸਭ ਦੇ ਘਰ ਪੈਣ। ਦਿਖਾਵਾਂਗੇ ਅੰਦਰ ਭਾਈ, ਮੰਦਿਰ ਪ੍ਰਵੇਸ਼ ਕਰਾਂਗੇ ਹੁਣ, ਬਣੇ ਰਹੋ ਨਾਲ। ਲਓ ਜੀ, ਇਹ ਮਾਤਾ ਦਾ ਮੰਦਿਰ, ਮੱਥਾ ਟੇਕ ਚੁੱਕੇ ਆਪਾਂ ਸਾਰੇ। ਦੇ ਦਰਸ਼ਨ ਹੋ ਗਏ ਮਾਤਾ ਦੇ, ਲੇਟ ਆਏ ਹੋਏ ਜਾਂ ਕਹਿ ਦਈਏ ਆਪਾਂ ਕਿ ਬਣੇ ਰਹੋ ਆਪਣੇ ਨਾਲ, ਤੁਹਾਨੂੰ ਦਿਖਾਵਾਂਗੇ ਸਾਰਾ। ਸੰਗਤਾਂ ਤਾਂ ਵਾਹਵਾ ਗਿਣਤੀ ਪਹੁੰਚੀ ਹੈ, ਫਿਰ ਵੀ ਉਹਨਾਂ ਇਕੱਠ ਤਾਂ ਨਹੀਂ ਹੁੰਦਾ, ਚਲੋ ਫਰਕ ਹੁੰਦਾ ਹੀ ਆ। ਵੀਰੇ ਮੱਥਾ ਟੇਕਾਂਗੇ ਸਾਰੇ। ਸਾਰੇ ਭਈਆ ਠੀਕ ਆ, ਨਿਆਰਾ ਵੀ ਸਾਰੇ ਪਹੁੰਚੇ ਹੋਏ ਆ ਬਾਈ।
ਹੈਲੋ
ਹੈ ਤੇ ਨਿਗਾਹ ਰੱਖੋ ਉਹਦਾ ਕੋਲ ਜੀ। ਕਰੋ ਦਰਸ਼ਨ, ਖੁੱਲੇ ਦਰਸ਼ਨ ਕਰੋ ਜੀ, ਖੁੱਲੇ ਦਰਸ਼ਨ। ਅੱਜ ਸੰਗਤ ਘੱਟ ਹੈ ਵੈਸੇ, ਕਿਉਂਕਿ ਥੋੜ੍ਹਾ ਜਿਹਾ ਲੇਟ ਆ। ਜੈ
ਤੁਹਾਨੂੰ ਨਹੀਂ ਆਉਂਦਾ।
ਉਹ ਖੜੀ ਆ। ਇਹ ਭਾਈ ਜੋ ਵੀ ਲੰਗਰ ਸੰਗਤਾਂ ਵੱਲੋਂ ਚੜਾਇਆ ਜਾਂਦਾ, ਇੱਥੇ ਇਕੱਠਾ ਕੀਤਾ ਜਾਂਦਾ। ਕੀ
ਉੱਥੇ ਬੜੀ ਹੁੰਦੀ ਨਾ, ਉੱਥੇ ਲਾਓ, ਉੱਤੇ ਚੜ ਕੇ ਲਾਇਓ ਉੱਥੇ।
ਇੱਥੇ ਲਓ ਜੀ, ਇੱਥੇ ਮਿੱਟੀ ਕੱਢੀ ਜਾਂਦੇ ਆ ਭਾਈ। ਇਹ ਭਾਈ ਇਹ ਸੇਵਾਦਾਰ ਲਾ ਕਹਿ ਦਈਏ ਆਪਾਂ। ਚਲੋ ਇਹਨਾਂ ਦਾ ਘਰ ਵੀ ਚੱਲੀ ਜਾਂਦਾ ਇਹਦੇ ਨਾਲ, ਅਲੱਗ ਅਲੱਗ ਸਾਰਾ ਕੁਛ
ਜੈ ਮਾਤਾ ਦੀ, ਬੜੀ ਕਿਰਪਾ ਹੈ।
ਬਾਈ। ਇਹਨੇ ਸੋਹਣੇ ਬਣਾਉਣ ਦੁਕਾਨਾਂ ਲੱਗੀਆਂ ਹੋਈਆਂ ਵੈਸੇ, ਮੈਨੂੰ ਪਤਾ ਲੇਟ ਕਰਕੇ।
ਉਹ ਬੰਡਲ ਜਿਹਾ ਦਵਾ ਦੇ।
ਆ ਮੰਡਲੀਆਂ ਲੈ ਜਾਓ, ਕਚੂਰੀਆਂ ਬਹੁਤ ਹੈ। ਹੈ ਓਏ, ਆ ਇੱਕ ਮੰਡਲੀਆਂ ਲੈ ਲਓ, ਸਾਰੀ ਪਾ ਲਿਓ।
ਓਏ।
ਦੇ।
ਠੀਕ ਹੈ ਬੇਟਾ। ਲਓ ਜੀ, ਇਹ ਬਾਜ਼ਾਰ ਲੱਗਿਆ ਹੋਇਆ ਹੈ। ਲਓ ਜੀ, ਮਾਤਾ ਦੇ ਦਰ ਤੇ ਮੱਥਾ ਟੇਕ ਲਿਆ ਭਾਈ, ਬਹੁਤ ਸੋਹਣੇ ਦਰਸ਼ਨ ਹੋਏ, ਬਹੁਤ ਵਧੀਆ ਰਿਹਾ ਅੱਜ ਦਾ ਬਲੌਗ। ਤੁਸੀਂ ਵੀ ਦੇਖਿਓ ਸਾਰਾ ਬਲੌਗ ਤੇ ਮਾਤਾ ਦੇ ਦਰਸ਼ਨ ਕਰਿਓ ਤੇ ਆਪਣਾ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਵਧੀਆ ਰਿਹਾ, ਬਹੁਤ ਸੋਹਣੇ ਦਰਸ਼ਨ ਹੋਏ। ਠੀਕ ਹੈ ਜੀ, ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਅਗਲਾ ਬਲੌਗ ਆਪਾਂ ਲੈ ਕੇ ਆਵਾਂਗੇ, ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਸੈਦੇਵਾਲ ਸਾਹਿਬ ਗੁਰਦੁਆਰਾ ਤੇ ਜਾਵਾਂਗੇ ਜੀ। ਉਹ ਵੀ ਬਲੌਗ ਆਪਾਂ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ। ਮਿਲਦੇ ਆ ਜੀ ਅਗਲੇ ਬਲੌਗ 'ਚ।